ਦੋਸਤੋ, ਪੰਜਾਬ ਸਰਕਾਰ ਨੇ ਰਜਿਸਟਰੀਆਂ ਦੇ ਲਈ ਇੱਕ ਨਵੀਂ ਸਕੀਮ ਲਾਗੂ ਕੀਤੀ ਹੈ, ਜਿਸ ਦਾ ਨਾਮ ਹੈਗਾ ਜੀ easy registry. ਪੰਜਾਬੀ ਦੇ ਵਿੱਚ ਅਸੀਂ ਕਹਿ ਸਕਦੇ ਹਾਂ ਸੌਖੀ ਰਜਿਸਟਰੀ। ਭਗਵੰਤ ਮਾਨ ਦੀ ਸਰਕਾਰ ਦਾ ਦਾਅਵਾ ਹੈ, ਨਾ ਦੇਰੀ ਨਾ ਰਿਸ਼ਵਤਖੋਰੀ। easy registry ਨਾਮ ਦੀ ਇਹ ਸਕੀਮ ਹੈ ਜਿਹੜੀ ਫਿਲਹਾਲ ਮੋਹਾਲੀ ਜ਼ਿਲ੍ਹੇ ਵਿੱਚ ਲਾਗੂ ਕੀਤੀ ਗਈ ਹੈ, ਪਰ Bhagwant mann Sarkar ਦਾ ਕਹਿਣਾ ਹੈ ਕਿ ਹੌਲੀ-ਹੌਲੀ ਇਸ ਨੂੰ ਪੂਰੇ ਪੰਜਾਬ ਦੇ ਵਿੱਚ ਇੱਕ ਅਗਸਤ ਤੱਕ ਲਾਗੂ ਕਰ ਦਿੱਤਾ ਜਾਊਗਾ। ਪੰਜਾਬ ਦਾ ਜਿਹੜਾ ਮਾਲ ਮਹਿਕਮਾ ਹੈ, ਉਸ ਦੇ ਵੱਲੋਂ ਕਾਫੀ ਸਮੇਂ ਤੋਂ ਰਜਿਸਟਰੀ ਦੇ ਮੌਕੇ 'ਤੇ ਜਿਹੜੀ ਲੁੱਟ ਖਸੁੱਟ ਹੁੰਦੀ ਸੀ, ਖੱਜਲ ਖੁਆਰੀ ਹੁੰਦੀ ਸੀ, ਉਸ ਨੂੰ ਘਟਾਉਣ ਦੇ ਲਈ ਨਵੇਂ ਰਾਹ ਲੱਭੇ ਜਾ ਰਹੇ ਸੀ, ਨਵੇਂ ਸੁਧਾਰਾਂ ਦੇ ਰਾਹ ਤਲਾਸ਼ੇ ਜਾ ਰਹੇ ਸੀ ਅਤੇ ਇਸੇ ਕਰਕੇ ਪੰਜਾਬ ਸਰਕਾਰ ਹੁਣ ਲੈ ਕੇ ਆਈ ਹੈ ਇੱਕ ਨਵੀਂ ਸਕੀਮ easy registry. ਇਸ ਸਕੀਮ ਨੂੰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਆਮ ਆਦਮੀ ਦੇ ਜਿਹੜੇ ਕੌਮੀ ਕਨਵੀਨਰ ਨੇ ਅਰਵਿੰਦ ਕੇਜਰੀਵਾਲ, ਉਹਨਾਂ ਨੇ ਸੋਮਵਾਰ ਨੂੰ ਮੋਹਾਲੀ ਦੀ ਤਹਿਸੀਲ ਤੋਂ ਸ਼ੁਰੂ ਕੀਤਾ, ਅੱਜ ਹੀ ਸ਼ੁਰੂ ਕੀਤਾ। ਸਰਕਾਰ ਦੀ ਇਹ ਦਲੀਲ ਹੈ ਕਿ ਇਸ ਦੇ ਨਾਲ ਤਹਿਸੀਲਾਂ ਦੇ ਵਿੱਚ ਰਿਸ਼ਵਤਖੋਰੀ ਨੂੰ ਰੋਕਿਆ ਜਾਊਗਾ, ਕਰਪਸ਼ਨ ਨੂੰ ਰੋਕਿਆ ਜਾਊਗਾ, ਭ੍ਰਿਸ਼ਟਾਚਾਰ ਨੂੰ ਰੋਕਿਆ ਜਾਊਗਾ। ਪੂਰੀ ਰਜਿਸਟਰੀ ਦੀ ਜ਼ਿੰਮੇਵਾਰੀ ਸੰਬੰਧਿਤ ਡਿਪਟੀ ਕਮਿਸ਼ਨਰ ਦੀ ਹੋਊਗੀ। ਇਹ easy registry ਸਕੀਮ ਹੈ ਕੀ ਹੈ, ਇਹ ਅਸੀਂ ਜਾਣਦੇ ਹਾਂ। ਦੋਸਤੋ, easy registry ਪੰਜਾਬ ਸਰਕਾਰ ਦੀ ਇੱਕ ਡਿਜੀਟਲ ਪਹਿਲਕਦਮੀ ਹੈ, ਜਿਸ ਦਾ ਮਕਸਦ ਜਾਇਦਾਦ ਦੀ ਰਜਿਸਟਰੀ ਦੀ ਪ੍ਰਕਿਰਿਆ ਨੂੰ ਸਰਲ, ਸੌਖਾ, ਤੇਜ਼ ਅਤੇ ਪਾਰਦਰਸ਼ੀ ਬਣਾਉਣਾ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਦਾਅਵਾ ਹੈ ਕਿ ਰਜਿਸਟਰੀਆਂ ਦੀ ਡਿਜੀਟਲ ਪਹਿਲਕਦਮੀ ਕਰਨ ਵਾਲਾ ਪੰਜਾਬ ਦੇਸ਼ ਦਾ ਪਹਿਲਾ ਸੂਬਾ ਹੈ। ਭਾਰਤ ਦੇ ਵਿੱਚ ਹੋਰ ਕਿਤੇ ਵੀ ਇਹ ਸ਼ੁਰੂਆਤ ਨਹੀਂ ਕੀਤੀ ਗਈ, ਪਰ ਭਗਵੰਤ ਮਾਨ ਦਾ ਦਾਅਵਾ ਹੈ ਕਿ ਇਹ ਪੰਜਾਬ ਦੇ ਵਿੱਚ ਪਹਿਲੇ ਨੰਬਰ 'ਤੇ ਕੀਤੀ ਗਈ ਹੈ। ਪੰਜਾਬ ਸਰਕਾਰ ਦੇ ਮੁਤਾਬਕ ਰਜਿਸਟਰੀ ਤੋਂ ਪਹਿਲਾਂ ਜਿਹੜੇ ਲੋੜੀਂਦੇ ਦਸਤਾਵੇਜ਼ ਹੁੰਦੇ ਨੇ, ਜਿਹੜੇ ਡਾਕੂਮੈਂਟ ਕਾਗਜ਼ ਚਾਹੀਦੇ ਹੁੰਦੇ ਨੇ, ਉਹ ਔਨਲਾਈਨ ਅਪਲੋਡ ਹੋਣਗੇ ਅਤੇ ਔਨਲਾਈਨ ਹੀ ਸਰਕਾਰੀ ਰਿਕਾਰਡ ਦੀ ਅਗਾਊਂ ਜਿਹੜੀ ਚੈਕਿੰਗ ਹੈ ਚੈਕਿੰਗ ਹੈ ਜਿਹੜੀ ਜਾਂਚ ਪੜਤਾਲ ਹੈ, ਉਹ ਹੋਊਗੀ ਅਤੇ ਫਿਰ ਰਜਿਸਟਰੀ ਦੀ ਜਿਹੜੀ ਪੂਰੀ ਪ੍ਰਕਿਰਿਆ ਹੈ ਉਹ ਅੜ ਅਠਤਾਲੀ ਘੰਟਿਆਂ ਦੇ ਵਿੱਚ ਪੂਰੀ ਹੋ ਜੂਗੀ, ਮੁਕੰਮਲ ਹੋ ਜੂਗੀ। ਅਠਤਾਲੀ ਘੰਟਿਆਂ ਦਾ ਮਤਲਬ ਤੁਸੀਂ ਕਹਿ ਸਕਦੇ ਹੋ ਦੋ ਦਿਨਾਂ ਦੇ ਵਿੱਚ।
ਅਤੇ ਪੰਜਾਬ ਸਰਕਾਰ ਇਹ ਵੀ ਦਾਅਵਾ ਕਰ ਰਹੀ ਹੈ ਕਿ ਇਸ ਦੇ ਨਾਲ ਜਿੱਥੇ ਲੋਕਾਂ ਦੀ ਤਹਿਸੀਲ ਦੇ ਅੰਦਰ ਲੁੱਟ ਖਸੁੱਟ ਹੁੰਦੀ ਸੀ, ਖੱਜਲ ਖੁਆਰੀ ਹੁੰਦੀ ਸੀ, ਉਹ ਬੰਦ ਹੋ ਜੂਗੀ ਅਤੇ ਜਿਹੜੀਆਂ ਰਜਿਸਟਰੀਆਂ ਨੇ ਉਹ ਸਮੇਂ 'ਤੇ ਹੋਇਆ ਕਰਨਗੀਆਂ ਅਤੇ ਟਾਈਮ ਬਚੂਗਾ, ਖੱਜਲ ਖੁਆਰੀ ਤੋਂ ਬਚਣਗੇ ਅਤੇ ਭ੍ਰਿਸ਼ਟਾਚਾਰ ਨੂੰ ਵੀ ਨਕੇਲ ਪਊਗੀ। ਜਿਹੜੀ ਇਹ easy registry ਸਕੀਮ ਹੈ, ਇਸ ਦੀਆਂ ਜਿਹੜੀਆਂ ਖਾਸ ਗੱਲਾਂ ਨੇ ਉਹ ਇਹ ਹੋ ਸਕਦੀਆਂ ਨੇ, ਜਿਵੇਂ ਕਿ ਆਪਣੇ ਜ਼ਿਲ੍ਹੇ ਦੇ ਕਿਸੇ ਵੀ ਸਬ ਰਜਿਸਟਰਾਰ ਦਫ਼ਤਰ ਦੇ ਵਿੱਚ ਇਹ ਰਜਿਸਟਰੀ ਕਰਵਾਈ ਜਾ ਸਕਦੀ ਹੈਗੀ। ਜਿਵੇਂ ਕਿ ਪਹਿਲਾਂ ਹੁੰਦਾ ਸੀ ਕਿ ਰਜਿਸਟਰੀ ਉੱਥੇ ਹੀ ਹੁੰਦੀ ਸੀ ਜਿਹੜੀ ਤਹਿਸੀਲ ਲੱਗਦੀ ਸੀ, ਪਰ ਹੁਣ ਜ਼ਿਲ੍ਹੇ ਦੇ ਕਿਸੇ ਵੀ ਸਬ ਰਜਿਸਟਰਾਰ ਦਫ਼ਤਰ ਦੇ ਵਿੱਚ ਰਜਿਸਟਰੀ ਹੋ ਸਕਿਆ ਕਰੂਗੀ ਅਤੇ ਅਠਤਾਲੀ ਘੰਟਿਆਂ ਦੇ ਵਿੱਚ ਜਿਹੜੀ ਜਾਂਚ ਹੈ ਉਹ ਪੂਰੀ ਹੋ ਜਾਇਆ ਕਰੂਗੀ ਔਨਲਾਈਨ। ਅਤੇ ਜਿਹੜੇ ਤਹਿਸੀਲਦਾਰ ਪਹਿਲਾਂ ਇਤਰਾਜ਼ ਲਗਾਉਂਦੇ ਸੀਗੇ, ਉਹ ਵੀ ਕਹਿੰਦੇ ਹੁਣ ਲੱਗਣੋਂ ਹਟ ਜਾਣਗੇ, ਜਿਹੜੇ ਬੇਬੁਨਿਆਦ ਇਤਰਾਜ਼ ਲੱਗਦੇ ਸੀਗੇ, ਓਬਜੈਕਸ਼ਨ ਲੱਗਦੇ ਸੀਗੇ। ਅਤੇ ਰਜਿਸਟਰੀ ਦੇ ਲਈ ਔਨਲਾਈਨ ਵਿਵਸਥਾ ਹੈ ਜਾਂ ਫਿਰ ਰਜਿਸਟਰੀ ਦਿਖਾਉਣ ਦੇ ਲਈ ਆਪਣੇ ਜ਼ਿਲ੍ਹੇ ਦੇ ਸਬ ਰਜਿਸਟਰਾਰ ਦਫ਼ਤਰ ਦੇ ਸੇਵਾ ਕੇਂਦਰ ਦੇ ਵਿੱਚ ਇਹ ਵਿਵਸਥਾ ਹੈਗੀ। ਜੇ ਕੋਈ ਰਿਸ਼ਵਤ ਮੰਗਦਾ, ਪੈਸੇ ਮੰਗਦਾ, ਤਾਂ ਫਿਰ ਰਿਸ਼ਵਤ ਮੰਗੇ ਜਾਣ 'ਤੇ WhatsApp 'ਤੇ ਵੀ ਸ਼ਿਕਾਇਤ ਦਰਜ ਕਰਵਾਈ ਜਾ ਸਕਦੀ ਹੈਗੀ। ਭ੍ਰਿਸ਼ਟਾਚਾਰ ਨੂੰ ਰੋਕਣ ਦੇ ਲਈ, ਕਰਪਸ਼ਨ ਨੂੰ ਰੋਕਣ ਦੇ ਲਈ ਹਰ ਤਰ੍ਹਾਂ ਦੇ ਕਦਮ ਜਿਹੜੇ ਪੁੱਟੇ ਜਾ ਰਹੇ ਨੇਗੇ, ਪਰ ਫਿਰ ਵੀ ਅੰਦਰ ਖਾਤੇ ਬਹੁਤ ਕੁਝ ਚੱਲੀ ਜਾਂਦਾ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਪੂਰੀ ਰਜਿਸਟਰੀ ਦੀ ਜ਼ਿੰਮੇਵਾਰੀ ਹੈ ਜਿਹੜੀ ਉਹ ਸੰਬੰਧਿਤ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਦੀ ਹੋਊਗੀ। ਦੋਸਤੋ, ਫਿਲਹਾਲ ਇਹ ਜਿਹੜੀ ਸਕੀਮ ਹੈ ਮੋਹਾਲੀ ਜ਼ਿਲ੍ਹੇ ਦੇ ਵਿੱਚ ਲਾਗੂ ਕੀਤੀ ਹੈ, ਪਰ ਭਗਵੰਤ ਮਾਨ ਜੀ ਦਾ ਕਹਿਣਾ ਹੈ ਕਿ ਇੱਕ ਅਗਸਤ ਤੱਕ ਇਹ ਪੂਰੇ ਪੰਜਾਬ ਦੇ ਵਿੱਚ ਲਾਗੂ ਹੋ ਜੂਗੀ। ਦੋਸਤੋ, ਸਾਡੇ ਲਈ ਇਹ ਵੀ ਜਾਣਨਾ ਜ਼ਰੂਰੀ ਹੈ ਕਿ ਜਿਹੜੀ ਇਹ easy registry ਸਕੀਮ ਹੈ, ਇਹ ਕੰਮ ਕਿਵੇਂ ਕਰੂਗੀ। ਦੋਸਤੋ, ਇਸ ਸਕੀਮ ਦੇ ਮੁਤਾਬਕ ਜਿਹੜੇ ਵਿਅਕਤੀ ਨੇ ਰਜਿਸਟਰੀ ਕਰਵਾਉਣੀ ਹੈ, ਜਿਹੜਾ ਵਿਅਕਤੀ ਲਾਭਪਾਤਰੀ ਹੈ, ਉਸ ਨੂੰ ਸਭ ਤੋਂ ਪਹਿਲਾਂ ਮਾਲ ਮਹਿਕਮੇ ਦੀ ਸਾਈਟ 'ਤੇ ਜਾਣਾ ਪਊਗਾ, ਮਾਲ ਮਹਿਕਮੇ ਦੇ ਪੋਰਟਲ 'ਤੇ ਜਾਣਾ ਪਊਗਾ, ਕਹਿਣ ਤੋਂ ਭਾਵ ਕਿ ਇੰਟਰਨੈੱਟ 'ਤੇ। ਉੱਥੋਂ ਫਿਰ ਇੱਕ ਫਾਰਮ ਡਾਊਨਲੋਡ ਕਰਨਾ, ਫਿਰ ਉਹ ਫਾਰਮ ਭਰਨਾ। ਉਸ ਫਾਰਮ ਦੇ ਵਿੱਚ ਜਾਇਦਾਦ ਦੇ ਜਿਹੜੇ ਵੇਰਵੇ ਹੋਣਗੇ ਉਹ ਭਰਨੇ ਨੇਗੇ। ਫਿਰ ਇਸ ਤੋਂ ਬਾਅਦ ਜਾਇਦਾਦ ਦਾ ਜਿਹੜਾ ਕੁਲੈਕਟਰ ਰੇਟ ਹੈ ਉਹ ਆਪਣੇ ਆਪ ਤੈਅ ਹੋ ਜਾਊਗਾ, ਦਰਜ ਹੋ ਜਾਊਗਾ। ਠੀਕ ਹੈ ਜੀ। ਅਤੇ ਇਸ ਪੂਰੀ ਪ੍ਰਕਿਰਿਆ ਦੇ ਲਈ ਤੁਹਾਨੂੰ ਰਜਿਸਟਰੀ ਦਫ਼ਤਰ ਜਾਣ ਦੀ ਲੋੜ ਨਹੀਂ ਹੈਗੀ।
ਬਲਕਿ ਇਹ ਘਰ ਬੈਠ ਕੇ ਹੀ ਤੁਸੀਂ ਸਾਰੇ ਦਸਤਾਵੇਜ਼ ਬਿਨਾਂ ਹਸਤਾਖਰ ਅਪਲੋਡ ਕਰ ਸਕਦੇ ਹੋਗੇ। ਜੇਕਰ ਰਜਿਸਟਰੀ ਵਿੱਚ ਕੋਈ ਤਰੁੱਟੀ ਹੈ, ਕੋਈ ਕਮੀ ਹੈ, ਤਾਂ ਅਠਤਾਲੀ ਘੰਟਿਆਂ ਦੇ ਅੰਦਰ ਅੰਦਰ, ਭਾਵ ਕਿ ਦੋ ਦਿਨਾਂ ਦੇ ਅੰਦਰ ਅੰਦਰ ਸਬ ਰਜਿਸਟਰਾਰ ਹੈ ਜਿਹੜਾ ਉਹ ਇਸ ਦੇ ਉੱਤੇ ਇਤਰਾਜ਼ ਲਗਾ ਸਕਦਾ ਹੈ, ਓਬਜੈਕਸ਼ਨ ਲਗਾ ਸਕਦਾ ਹੈ ਅਤੇ ਇਸ ਦੀ ਸੂਚਨਾ ਲਾਭਪਾਤਰੀ ਨੂੰ WhatsApp ਦੇ ਰਾਹੀਂ ਦਿੱਤੀ ਜਾਊਗੀ। ਜਿਹੜੀ ਇਹ ਸੂਚਨਾ ਭੇਜੀ ਜਾਊਗੀ WhatsApp ਦੇ ਉੱਪਰ, ਇਸ ਸੂਚਨਾ ਦੇ ਨਾਲ ਇੱਕ ਲਿੰਕ ਵੀ ਭੇਜਿਆ ਜਾਊਗਾ, ਜਿਸ ਦੇ ਵਿੱਚ ਇਸ ਗੱਲ ਦਾ ਪ੍ਰਬੰਧ ਹੋਊਗਾ ਕਿ ਕੋਈ ਇਹੋ ਜਿਹਾ ਅਧਿਕਾਰੀ ਤਾਂ ਨਹੀਂ ਹੈਗਾ ਜਿਹੜਾ ਕੋਈ ਰਿਸ਼ਵਤ ਦੀ ਮੰਗ ਕਰ ਰਿਹਾ ਹੋਵੇ, ਕੋਈ ਨਜਾਇਜ਼ ਪੈਸੇ ਮੰਗ ਰਿਹਾ ਹੋਵੇ ਕੰਮ ਦੇ ਲਈ। ਤਾਂ ਫਿਰ ਜੇ ਕੋਈ ਇਹੋ ਜਿਹੀ ਗੱਲ ਹੈਗੀ ਹੈ, ਕੋਈ ਰਿਸ਼ਵਤ ਮੰਗ ਰਿਹਾ, ਤਾਂ ਫਿਰ ਉਸ ਦੀ ਜਿਹੜੀ ਸੂਚਨਾ ਹੈਗੀ ਉਹ ਡਿਪਟੀ ਕਮਿਸ਼ਨਰ ਨੂੰ ਦਿੱਤੀ ਜਾ ਸਕਦੀ ਹੈਗੀ। ਇਸੇ ਕਰਕੇ ਉਹ ਲਿੰਕ ਭੇਜਿਆ ਜਾਊਗਾ। ਜੇਕਰ ਕੋਈ ਇਤਰਾਜ਼ ਨਹੀਂ ਲੱਗਦਾ, ਕੋਈ ਓਬਜੈਕਸ਼ਨ ਨਹੀਂ ਲੱਗਦਾ, ਤਾਂ ਫਿਰ ਪੂਰੀ ਰਜਿਸਟਰੀ ਨੂੰ ਦਰੁਸਤ ਮੰਨਿਆ ਜਾਊਗਾ, ਸਹੀ ਮੰਨਿਆ ਜਾਊਗਾ। ਸਟੈਂਪ ਡਿਊਟੀ ਦਾ ਭੁਗਤਾਨ ਹੈ ਜਿਹੜਾ ਉਹ ਵੀ ਔਨਲਾਈਨ ਹੋ ਜਾਊਗਾ। ਰਜਿਸਟਰੀ ਵਾਲੀ ਤਰੀਕ ਹੈ ਜਿਹੜੀ ਉਸ ਨੂੰ ਤੈਅ ਸਮੇਂ ਉੱਤੇ ਜਾ ਕੇ ਬਾਕੀ ਦੀ ਕਾਰਵਾਈ ਹੈ ਜਿਹੜੀ ਉਹ ਪੂਰੀ ਕੀਤੀ ਜਾ ਸਕਦੀ ਹੈਗੀ। ਪੂਰੀ ਜ਼ਿੰਮੇਵਾਰੀ ਹੈ ਜਿਹੜੀ ਰਜਿਸਟਰੀ ਦੀ ਉਹ ਸੰਬੰਧਿਤ ਡਿਪਟੀ ਕਮਿਸ਼ਨਰ ਦੀ ਹੋਊਗੀ। ਈਜੀ ਸਕੀਮ ਹੈਗੀ ਹੈ ਜਿਹੜੀ ਇਹ, ਇਸ ਦੇ ਵਿੱਚ ਕੀ ਬਦਲਿਆ ਗਿਆ, ਜਿਵੇਂ ਕਿ ਪਹਿਲਾਂ ਪੁਰਾਣੀ ਸਕੀਮ ਸੀਗੀ, ਕੀ ਚੇਂਜਸ ਆਈਆਂ ਨੇ, ਇਹ ਵੀ ਜਾਣ ਲੈਂਦੇ ਹਾਂ। ਪਹਿਲਾਂ ਜਿਹੜੇ ਇਲਾਕੇ ਦੇ ਵਿੱਚ ਜਾਇਦਾਦ ਹੁੰਦੀ ਸੀਗੀ, ਉਸੇ ਇਲਾਕੇ ਦੇ ਵਿੱਚ, ਉਸੇ ਇਲਾਕੇ ਦੀ ਸਬ ਤਹਿਸੀਲ ਦੇ ਵਿੱਚ ਜਾ ਕੇ ਰਜਿਸਟਰੀ ਕਰਾਉਣੀ ਹੁੰਦੀ ਸੀ, ਪਰ ਨਵੀਂ ਸਕੀਮ ਦੇ ਵਿੱਚ ਅਜਿਹਾ ਨਹੀਂ ਹੈਗਾ। ਜ਼ਿਲ੍ਹੇ ਦੇ ਕਿਸੇ ਵੀ ਤਹਿਸੀਲ ਦੇ ਵਿੱਚ ਜਾ ਕੇ ਰਜਿਸਟਰੀ ਕਰਵਾਈ ਜਾ ਸਕਦੀ ਹੈ। ਲਾਭਪਾਤਰੀ ਨੂੰ ਹੁਣ ਇਹ ਖੁੱਲ੍ਹ ਹੋਊਗੀ ਕਿ ਉਹ ਆਪਣੀ ਜਾਇਦਾਦ ਦੀ ਰਜਿਸਟਰੀ ਜ਼ਿਲ੍ਹੇ ਅੰਦਰ ਪੈਂਦੇ ਕਿਸੇ ਵੀ ਸਬ ਤਹਿਸੀਲ ਦਫ਼ਤਰ ਵਿੱਚ ਜਾ ਕੇ ਕਰਵਾ ਸਕਦਾ ਹੈ। ਉਦਾਹਰਨ ਲੈ ਲੈਂਦੇ ਹਾਂ, ਜਿਵੇਂ ਕਿ ਹੁਣ ਮੋਹਾਲੀ ਜ਼ਿਲ੍ਹੇ ਵਿੱਚ ਇਸ ਦੀ ਸ਼ੁਰੂਆਤ ਹੋਈ ਹੈ। ਮੋਹਾਲੀ ਜ਼ਿਲ੍ਹੇ ਦੇ ਵਿੱਚ ਸੱਤ ਰਜਿਸਟਰੀ ਦਫ਼ਤਰ ਨੇ। ਜਿਹੜਾ ਲਾਭਪਾਤਰੀ ਹੈ ਉਹ ਆਪਣੀ ਸੁਵਿਧਾ ਦੇ ਮੁਤਾਬਕ, ਜਿਵੇਂ ਉਹਨੂੰ ਠੀਕ ਲੱਗਦਾ, ਜਿਵੇਂ ਉਹਨੂੰ ਸੌਖਾ ਲੱਗਦਾ, ਕਿਸੇ ਵੀ ਰਜਿਸਟਰੀ ਦਫ਼ਤਰ ਦੇ ਵਿੱਚ ਜਾ ਕੇ ਆਪਣੀ ਜਾਇਦਾਦ ਦੀ ਰਜਿਸਟਰੀ ਕਰਵਾ ਸਕਦਾ ਹੈ। ਇਸ ਤੋਂ ਇਲਾਵਾ ਲੋਕਾਂ ਨੂੰ ਜਾਇਦਾਦ ਦੇ ਦਸਤਾਵੇਜ਼ਾਂ ਨੂੰ, ਜਿਹੜੇ ਡਾਕੂਮੈਂਟ ਹੁੰਦੇ ਨੇ, ਕਾਗਜ਼ ਹੁੰਦੇ ਨੇ, ਉਹਨਾਂ ਨੂੰ ਘਰ ਤੋਂ ਇਕੱਠਾ ਕਰਵਾਉਣ ਦਾ ਵੀ ਬਦਲ ਹੋਊਗਾ ਅਤੇ ਰਜਿਸਟਰੀ ਦੀ ਜਿਹੜੀ ਰਜਿਸਟ੍ਰੇਸ਼ਨ ਹੈ ਉਸ ਦੇ ਲਈ ਭੁਗਤਾਨ ਸੇਵਾ ਕੇਂਦਰਾਂ ਵਿੱਚ ਵੀ ਕਰਨ ਦਾ ਪ੍ਰਬੰਧ ਕੀਤਾ ਗਿਆ ਹੈ।
ਜਿਹੜੇ ਨਾਗਰਿਕ ਨੇ, ਉਹ ਆਪਣੇ ਘਰ ਤੋਂ ਕਿਸੇ ਵੀ ਰਜਿਸਟ੍ਰੇਸ਼ਨ ਪੋਰਟਲ ਰਾਹੀਂ ਦਸਤਾਵੇਜ਼ ਜਮ੍ਹਾਂ ਕਰਵਾ ਸਕਦੇ ਨੇ ਅਤੇ ਭੁਗਤਾਨ ਵੀ ਕਰ ਸਕਦੇ ਨੇ। ਇਸ ਤੋਂ ਇਲਾਵਾ ਜਾਇਦਾਦ ਦੀ ਵਿਕਰੀ ਡੀਡ ਦੇ ਲਈ ਪਹਿਲਾਂ ਤੋਂ ਹੀ ਮਨਜ਼ੂਰੀ ਪ੍ਰਾਪਤ ਕੀਤੀ ਜਾ ਸਕਦੀ ਹੈ, ਜਿਸ ਵਿੱਚ ਸਟੈਂਪ ਡਿਊਟੀ ਸਮੇਤ ਸਾਰੀ ਫੀਸ ਦਾ ਭੁਗਤਾਨ ਕਰਨ ਲਈ ਇੱਕ ਸਿੰਗਲ ਔਨਲਾਈਨ ਭੁਗਤਾਨ ਗੇਟਵੇ ਦੀ ਵੀ ਸਹੂਲਤ ਦਿੱਤੀ ਗਈ ਹੈਗੀ। ਦੋਸਤੋ, ਇਸ easy registry ਸਕੀਮ ਦੇ ਕਈ ਫਾਇਦੇ ਹੋ ਸਕਦੇ ਨੇ, ਜਿਵੇਂ ਕਿ ਅਸੀਂ ਕਹਿ ਸਕਦੇ ਹਾਂ ਕਿ ਹੁਣ ਲੋਕਾਂ ਕੋਲ ਜ਼ਿਲ੍ਹੇ ਵਿੱਚ ਕਿਤੋਂ ਵੀ ਰਜਿਸਟਰੀ ਕਰਵਾਉਣ ਦੀ ਆਪਸ਼ਨ ਹੋਊਗੀ। ਪਹਿਲਾਂ ਜਿਸ ਇਲਾਕੇ ਦੇ ਵਿੱਚ ਜਾਇਦਾਦ ਹੁੰਦੀ ਸੀ, ਉੱਥੋਂ ਦੇ ਤਹਿਸੀਲ ਦਫ਼ਤਰ ਵਿੱਚ ਹੀ ਕਾਗਜ਼ੀ ਕਾਰਵਾਈ ਕਰਵਾਉਣੀ ਪੈਂਦੀ ਸੀ। ਕਈ ਵਾਰੀ ਭੀੜ ਜ਼ਿਆਦਾ ਹੋਣ ਦੇ ਕਾਰਨ ਲੋਕਾਂ ਨੂੰ ਆਪਣਾ ਕੰਮ ਕਰਵਾਉਣ ਦੇ ਲਈ ਕਈ ਕਈ ਦਿਨ ਲੱਗ ਜਾਂਦੇ ਸੀ, ਖੱਜਲ ਖੁਆਰ ਹੋਣਾ ਪੈਂਦਾ ਸੀਗਾ। ਪਰ ਹੁਣ ਲੋਕਾਂ ਕੋਲ ਪੂਰੇ ਜ਼ਿਲ੍ਹੇ ਵਿੱਚ ਕਿਸੇ ਵੀ ਰਜਿਸਟਰਡ ਦਫ਼ਤਰ ਵਿੱਚ ਆਪਣਾ ਕੰਮ ਕਰਵਾਉਣ ਦੀ ਖੁੱਲ੍ਹ ਹੋਊਗੀ। ਜਿੱਥੇ ਆਮ ਲੋਕਾਂ ਨੂੰ ਕੰਮ ਕਰਾਉਣ ਦੇ ਵਿੱਚ ਆਸਾਨੀ ਹੋਊਗੀ, ਉੱਥੇ ਹੋਰ ਪਾਰਦਰਸ਼ਤਾ ਵੀ ਆਊਗੀ ਅਤੇ ਉਹਨਾਂ ਦਾ ਸਮਾਂ ਵੀ ਬਚੇਗਾ, ਪੈਸਾ ਵੀ ਬਚੇਗਾ, ਖੱਜਲ ਖੁਆਰੀ ਤੋਂ ਵੀ ਬਚਣਗੇ ਅਤੇ ਆਪਣੇ ਘਰ ਬੈਠ ਕੇ ਔਨਲਾਈਨ ਇਹ ਕਾਰਵਾਈ ਵੀ ਕਰ ਸਕਣਗੇ। ਦੋਸਤੋ, ਇਹ ਵੀ ਦੱਸਣਯੋਗ ਹੈ ਕਿ ਹੁਣ ਪੰਜਾਬ ਦੇ ਵਿੱਚ ਜਿਹੜੀਆਂ ਰਜਿਸਟਰੀਆਂ ਹੋਇਆ ਕਰਨਗੀਆਂ, ਉਹ ਸੌਖੀ ਸਰਲ ਪੰਜਾਬੀ ਭਾਸ਼ਾ ਦੇ ਵਿੱਚ ਹੋਇਆ ਕਰਨਗੀਆਂ। ਪਹਿਲਾਂ ਜਿਹੜੀਆਂ ਰਜਿਸਟਰੀਆਂ ਹੁੰਦੀਆਂ ਸੀ, ਉਹਨਾਂ ਦੇ ਵਿੱਚ ਜਿਵੇਂ ਉਰਦੂ ਦੇ ਕਈ ਸ਼ਬਦ ਯੂਜ ਕਰ ਲਏ ਜਾਂਦੇ ਸੀ, ਫਾਰਸੀ ਦੇ ਕਈ ਸ਼ਬਦ ਯੂਜ ਕਰ ਲਏ ਜਾਂਦੇ ਸੀ। ਉਹ ਸ਼ਬਦ ਫਿਰ ਆਮ ਲੋਕਾਂ ਨੂੰ ਸਮਝ ਨਹੀਂ ਆਉਂਦੇ ਸੀ। ਕਹਿਣ ਤੋਂ ਭਾਵ ਕਿ ਪਹਿਲਾਂ ਔਖੀ ਭਾਸ਼ਾ ਦੇ ਵਿੱਚ ਰਜਿਸਟਰੀ ਹੁੰਦੀ ਸੀ, ਲਿਖੀ ਜਾਂਦੀ ਸੀ, ਪਰ ਹੁਣ ਭਗਵੰਤ ਮਾਨ ਦੀ ਸਰਕਾਰ ਨੇ ਇਹ ਕਦਮ ਚੁੱਕਿਆ ਕਿ ਸੌਖੀ ਸਰਲ ਪੰਜਾਬੀ ਭਾਸ਼ਾ ਦੇ ਵਿੱਚ ਰਜਿਸਟਰੀਆਂ ਲਿਖੀਆਂ ਜਾਣਗੀਆਂ। ਇਹ ਵੀ ਇੱਕ ਚੰਗਾ ਸਟੈਪ ਹੈ। ਕਹਿਣ ਤੋਂ ਭਾਵ ਕਿ ਜਾਇਦਾਦ ਦੀ ਰਜਿਸਟਰੀ ਦੀ ਕਾਰਵਾਈ ਹੁਣ ਘਰ ਤੋਂ ਹੀ ਸਟਾਰਟ ਕੀਤੀ ਜਾ ਸਕਦੀ ਹੈ। ਔਨਲਾਈਨ ਇੰਟਰਨੈਟ 'ਤੇ ਪੋਰਟਲ 'ਤੇ ਜਾ ਕੇ ਡਾਕੂਮੈਂਟ ਅਪਲੋਡ ਕੀਤੇ ਜਾ ਸਕਦੇ ਨੇ। ਉਸ ਤੋਂ ਬਾਅਦ ਫਿਰ ਜੇ ਕੋਈ ਓਬਜੈਕਸ਼ਨ ਹੈ, ਉਹਦਾ ਵੀ ਪਤਾ ਲੱਗ ਜਿਆ ਕਰੂ, WhatsApp ਦੇ ਉੱਪਰ ਜਾਣਕਾਰੀ ਮਿਲ ਜਿਆ ਕਰੂ, ਸੂਚਨਾ ਮਿਲ ਜਿਆ ਕਰੂ। ਇਸ ਤਰ੍ਹਾਂ ਇਸ ਸਕੀਮ ਦੇ ਕਈ ਫਾਇਦੇ ਹੋਣਗੇ ਅਤੇ ਬਾਕੀ ਆਉਣ ਵਾਲੇ ਟਾਈਮ ਦੇ ਵਿੱਚ ਸਾਨੂੰ ਪਤਾ ਲੱਗੂਗਾ ਕੀ ਇਸ ਦੇ ਫਾਇਦੇ ਹੋਣਗੇ, ਕੀ ਨੁਕਸਾਨ ਹੋਣਗੇ। ਫਿਲਹਾਲ ਅਸੀਂ ਫਾਇਦਿਆਂ ਦੀ ਗੱਲ ਕੀਤੀ ਹੈ। ਇਹ ਤਾਂ ਹੈਗੀ ਸੀ ਜਾਣਕਾਰੀ easy registry ਦੇ ਬਾਰੇ 'ਚ। ਮੈਨੂੰ ਉਮੀਦ ਹੈ ਕਿ ਇਸ ਜਾਣਕਾਰੀ ਦਾ ਤੁਹਾਨੂੰ ਫਾਇਦਾ ਜ਼ਰੂਰ ਹੋਇਆ ਹੋਵੇਗਾ। ਇੰਨੀਆਂ ਕੁ ਬੇਨਤੀਆਂ ਸੀ। ਸਾਰੇ ਯਾਰਾਂ ਦੋਸਤਾਂ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ ਜੀ।